ਪੰਜਾਬ ਸਰਕਾਰ ਵੱਲੋਂ ਪੰਜਾਬ ਭਰ ਦੀਆਂ ਮੰਡੀਆਂ ਵਿੱਚ ਸਾਰੇ ਪ੍ਰਬੰਧ ਪੁਖਤਾ ਕੀਤੇ ਗਏ ਨੇ ਤੇ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਉਕਤ ਵਿਚਾਰਾਂ ਦਾ ਪ੍ਰਗਟਾਵਾ SDM ਫਗਵਾੜਾ ਜਸਜੀਤ ਸਿੰਘ ਵੱਲੋਂ ਦਾਣਾ ਮੰਡੀ ਫਗਵਾੜਾ ਦਾ ਦੌਰਾ ਕਰਨ ਉਪਰੰਤ ਗੱਲਬਾਤ ਕਰਦਿਆਂ ਕੀਤਾ ਗਿਆ। ਇਸ ਮੌਕੇ ਜਿੱਥੇ SDM ਜਸਜੀਤ ਸਿੰਘ ਵੱਲੋਂ ਮੰਡੀ ਅੰਦਰ ਕੀਤੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ, ਉੱਥੇ ਹੀ ਉਹਨਾਂ ਗੱਲਬਾਤ ਕਰਦਿਆਂ ਦੱਸਿਆ ਕਿ ਮੰਡੀ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾ ਰਹੀ ਤੇ ਸਾਰੇ ਹੀ ਪ੍ਰਬੰਧ ਮੁਕੰਮਲ ਕੀਤੇ ਗਏ ਨੇ। ਉਹਨਾਂ ਆਖਿਆ ਕਿ ਮੰਡੀ ਵਿੱਚ ਚੌਵੀ ਘੰਟੇ ਕੰਮ ਚੱਲ ਰਿਹਾ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਵੀ ਲਿਫਟਿੰਗ ਦੇ ਕੰਮ ਵਿੱਚ ਤੇਜ਼ੀ ਆਵੇਗੀ। ਉਹਨਾਂ ਦੱਸਿਆ ਕਿ ਸਰਕਾਰ ਵੱਲੋਂ ਹੁਣ ਤੱਕ ਇੱਕ ਲੱਖ ਇਕਹੱਤਰ ਹਜ਼ਾਰ ਕੁਇੰਟਲ ਕਣਕ ਪਰਚੇਜ ਕੀਤੀ ਜਾ ਚੁੱਕੀ ਹੈ ਤੇ ਸੱਠ ਹਜ਼ਾਰ ਕੁਇੰਟਲ ਕਣਕ ਦੀ ਖਰੀਦ ਕੀਤੀ ਗਈ ਹੈ, ਜਦਕਿ ਆਉਣ ਵਾਲੇ ਦਿਨਾਂ ਵਿੱਚ ਕੰਮ ਵਿੱਚ ਹੋਰ ਵੀ ਤੇਜ਼ੀ ਆਵੇਗੀ। ਉਹਨਾਂ ਨਾਲ ਹੀ ਕਿਸਾਨਾਂ ਨੂੰ ਅਪੀਲ ਕੀਤੀ ਕਿ ਕਿਸਾਨ ਮੰਡੀ ਵਿੱਚ ਕਣਕ ਦੀ ਫਸਲ ਪੂਰੀ ਤਰ੍ਹਾਂ ਸੁਕਾ ਕੇ ਹੀ ਲਿਆਉਣ ਤੇ ਰਾਤ ਸਮੇਂ ਕੰਬਾਈਨ ਦੀ ਵਰਤੋਂ ਨਾ ਕਰਨ।
ਮੰਡੀਆਂ ਦਾ ਜਿਹੜਾ ਦੌਰਾ ਕੀਤਾ, ਕਿਸ ਸੰਬੰਧ ਵਿੱਚ ਕੀਤਾ ਇਹ ਦੌਰਾ?
ਅ, ਹਾਂਜੀ, ਆ ਸਾਰੇ ਅਰੇਂਜਮੈਂਟ ਤੇ ਬਾਕੀ ਅ, ਆਮਦ ਤੇ ਖਰੀਦ ਤੇ ਲਿਫਟਿੰਗ ਦੇ ਜਾਇਜ਼ਾ ਲਿਆ ਗਿਆ ਜੀ। ਸੱਤ ਮੰਡੀਆਂ ਨੇ ਆਪਣੇ ਇੱਥੇ, ਸੱਤਾਂ ਦਾ ਦੌਰਾ ਕੀਤਾ ਗਿਆ। ਕੰਮ ਕਾਫੀ ਅ, ਨਿਰਵਿਘਨ ਚੱਲ ਰਿਹਾ ਹੈ, ਬਟ ਆਉਣ ਵਾਲੇ ਦਿਨਾਂ 'ਚ ਇੱਥੇ ਆਮਦ ਅ, ਜ਼ਿਆਦਾ ਐਕਸਪੈਕਟਡ ਹੈ, ਉਹਦੇ ਕਰਕੇ ਅਰੇਂਜਮੈਂਟਸ ਦਾ ਜਾਇਜ਼ਾ ਲਿਆ ਗਿਆ ਤੇ ਮੈਨੂੰ ਉਮੀਦ ਹੈ ਕਿ ਵੀ ਅ, ਇਹ ਜਿਹੜਾ ਲਿਫਟਿੰਗ ਦਾ, ਪਰਚੇਜ਼ ਦਾ ਕੰਮ ਬੜੇ ਸਮੂਥਲੀ ਅਸੀਂ ਕਰ ਪਾਵਾਂਗੇ ਜੀ।
ਸਰ, ਲਿਫਟਿੰਗ ਨੂੰ ਦੇਖਦੇ ਹੋ ਕਿੱਦਾਂ ਚੱਲ ਰਿਹਾ ਕੰਮ?
ਲਿਫਟਿੰਗ ਦਾ ਠੀਕ ਹੈ ਜੀ, ਕੋਈ ਚਾਲੀ ਪਰਸੈਂਟ ਲਿਫਟਿੰਗ ਸਾਡੀ ਹੋ ਚੁੱਕੀ ਹੈ ਜੀ। ਇੱਕ ਲੱਖ ਇਕਹੱਤਰ ਹਜ਼ਾਰ ਪਰਚੇਜ਼ ਹੈ ਹੁਣ ਤੱਕ, ਅਨ ਬਗੈਰ ਵਿਕੇ ਤੇ ਕੋਈ ਵੀ ਨਹੀਂ ਢੇਰੀ ਪਈ ਸਾਡੇ ਇਸ ਵੇਲੇ ਆ ਮੰਡੀ 'ਚ, ਤੇ ਉਹਦੇ ਵਿੱਚੋਂ ਸੱਠ ਹਜ਼ਾਰ ਕੁਇੰਟਲ ਦੇ ਕਰੀਬ ਅਸੀਂ ਲਿਫਟਿੰਗ ਵੀ ਕਰ ਚੁੱਕੇ ਹਾਂ।
ਕਣਕ ਨੂੰ ਲੈ ਕੇ ਸਮੂਹ ਕਿਸਾਨ ਵੀਰਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਬਸ ਇੱਕ ਹੀ ਰਿਕੁਐਸਟ ਹੈ ਕਿ ਵੀ ਅ, ਸੁਨਕ ਅ, ਸੁੱਕੀ ਡਰਾਈ ਕਣਕ ਲੈ ਕੇ ਆਉਣ ਜੀ ਸਾਡੇ ਕੋਲ, ਅ, ਮੌਸਮ ਨੂੰ ਧਿਆਨ 'ਚ ਰੱਖਣ ਤੇ ਰਾਤ ਨੂੰ ਕੰਬਾਈਨ ਦੀ ਵਰਤੋਂ ਨਾ ਕਰਨ। ਵੱਧ ਤੋਂ ਵੱਧ ਅ, ਕੋਸ਼ਿਸ਼ ਕਰਨ ਕਿ ਵੀ ਸਾਡੇ ਕੋਲ ਜਿਹੜਾ ਡਰਾਈ ਪਹੁੰਚੇ ਅ, ਕਣਕ। ਮੋਇਸਚਰ ਚੈੱਕ ਕੀਤਾ ਗਿਆ ਜੀ, ਅ, ਬਿਲਕੁਲ ਗਵਰਨਮੈਂਟ ਦੇ ਪੈਰਾਮੀਟਰ ਦੇ ਹਿਸਾਬ ਨਾਲ ਹੈ। ਬਾਰਾਂ, ਤੇਰਾਂ, ਚੌਦਾਂ ਪਰਸੈਂਟ ਇਹੀ ਸ਼ੋਅ ਕਰ ਰਹੇ ਹੈ ਜੀ, ਤੇ ਇਹਦਾ ਮਤਲਬ ਅ, ਕਾਫੀ ਅੱਛੀ ਯੀਲਡ ਹੈ ਤੇ ਕਾਫੀ ਅੱਛਾ ਅ, ਐਤਕੀ ਵੀ ਆਊਟਪੁੱਟ ਨਿਕਲੇਗੀ ਜੀ ਫਗਵਾੜੇ ਵਾਲੀ।
ਸਰ, ਬਰਸਾਤ ਦੇ ਮੌਸਮ ਨੂੰ ਦੇਖਦੇ ਹੋਏ ਕਿੱਦਾਂ ਮਤਲਬ ਕਿ ਪ੍ਰਬੰਧ, ਪੁਖਤਾ ਪ੍ਰਬੰਧ ਕਿੱਦਾਂ ਕੀਤੇ ਗਏ?
ਅ, ਪ੍ਰਬੰਧ ਸਾਰੇ ਪੁਖਤਾ ਨੇ ਜੀ। ਆਹ ਤੁਸੀਂ ਸ਼ੈੱਡ ਦੇਖ ਰਹੇ ਹੋ, ਤਰਪਾਲਾਂ ਦਾ ਅ, ਪੂਰਾ ਅਰੇਂਜਮੈਂਟ ਹੈ। ਜਿੱਥੇ ਫੜ ਸਾਡੇ ਓਪਨ ਵੀ ਨੇ, ਉੱਥੇ ਵੀ ਤਰਪਾਲਾਂ ਦਾ ਪ- ਪੂਰਾ ਅਰੇਂਜਮੈਂਟ ਹੈ ਤੇ ਉਸ ਤੋਂ ਬਾਅਦ ਅ, ਪ- ਪਾਣੀ ਦੀ ਨਿਕਾਸੀ ਦਾ ਵੀ ਪ੍ਰਬੰਧ ਪੂਰੀ ਤਰ੍ਹਾਂ ਅ, ਜਾਇਜ਼ਾ ਲਿਆ ਗਿਆ ਜੀ। ਬਿਲਕੁਲ ਤਸੱਲੀ ਬਖਸ਼ ਹੈ ਜੀ।